भारत माता की वंदे वंदे।
ਦਿੱਲੀ ਦੇ ਵਿੱਚ ਭਾਜਪਾ ਸਰਕਾਰ ਬਣਨ ਜਾ ਰਹੀ ਆ, ਉਸ ਨੂੰ ਲੈ ਕੇ ਨਕੋਦਰ ਸ਼ਹਿਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਖੁਸ਼ੀਆਂ ਮਨਾਈਆਂ ਜਾ ਰਹੀਆਂ, ਲੱਡੂ ਵੰਡੇ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਨਕੋਦਰ ਦੇ ਐਮਸੀ ਚੌਂਕ ਦੀਆਂ ਦਿਖਾ ਰਹੇ ਹਾਂ। ਭਾਜਪਾ ਵਰਕਰ ਖੁਸ਼ੀਆਂ ਮਨਾ ਰਹੇ ਨੇ, ਨੱਚ ਗਾ ਰਹੇ ਨੇ। ਗੱਲਬਾਤ ਕਰਾਂਗੇ। ਸਰ, ਇੱਕ ਮੁਸਕਰਾਹਟ ਚਿਹਰੇ ਤੇ, ਇੱਕ ਨਾਰੇ ਚਿਹਰੇ ਤੇ, ਕੀ ਕਹਿਣਾ ਚਾਹੋਗੇ ਸਰ?
ਜੋਸ਼ ਹੈ, ਇਹ ਜੋਸ਼ ਹੈ, ਇਹ ਜਜ਼ਬਾ ਹੈ ਨਰਿੰਦਰ ਭਾਈ ਮੋਦੀ ਜੀ ਦਾ, ਇਹ ਜਾਦੂ ਹੈ ਜਿਹੜਾ ਪੂਰੇ ਹਿੰਦੁਸਤਾਨੀ ਹੈ ਨਹੀਂ, ਪੂਰੇ ਵਿਦੇਸ਼ਾਂ ਦੇ ਵਿੱਚ ਵੀ ਸਿਰ ਚੜ੍ਹ ਕੇ ਬੋਲ ਰਿਹਾ। ਔਰ ਜਿਹੜਾ ਸਾਡੇ ਪ੍ਰਯਾਗਰਾਜ ਜੀ ਦਾ ਐਡਾ ਵੱਡਾ ਉਤਸਵ ਜਿਹੜਾ ਚੱਲ ਰਿਹਾ, ਉਹ ਇੰਨੀ ਕਿਰਪਾ ਬਰਸੀ ਹੈ ਕਿ ਨਰਿੰਦਰ ਭਾਈ ਮੋਦੀ ਜੀ ਦੀ ਜਿਹੜੀ ਟੀਮ ਹੈ, ਜਿਨ੍ਹਾਂ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਨਹੀਂ, ਦੁਨੀਆ ਦੇ ਵਿੱਚ ਜਿਹੜਾ ਨਾਮ ਰੋਸ਼ਨ ਕੀਤਾ ਇਮਾਨਦਾਰੀ ਦਾ ਔਰ ਪਬਲਿਕ ਦੇ ਕੰਮਾਂ ਦੇ ਹਿੱਤ ਦਾ, ਔਰ ਅੱਜ ਉਹ ਨਾਰਾ ਜਿਹੜਾ ਦਿੱਲੀ 'ਚ ਵੀ ਪ੍ਰਚੰਡ ਹੋ ਕੇ ਬੋਲਿਆ ਕਿ ਜਿਹੜੀ ਪ੍ਰਚੰਡ ਸਰਕਾਰ ਜਿਹੜੀ ਸਾਡੀ ਦਿੱਲੀ 'ਚ ਭਾਰਤੀ ਜਨਤਾ ਪਾਰਟੀ ਦੀ ਬਣੀ ਹੈ, ਨਰਿੰਦਰ ਭਾਈ ਮੋਦੀ, ਅਮਿਤ ਸ਼ਾਹ ਜੀ ਔਰ ਉਹਨਾਂ ਦੀ ਸਾਰੀ ਸਮੁੱਚੀ ਲੀਡਰਸ਼ਿਪ ਸਾਰੀ ਦੀ ਬਹੁਤ ਬਹੁਤ ਮਿਹਨਤ ਹੈ। ਔਰ ਪਬਲਿਕ ਨੇ ਵਨ ਸਾਈਡਡ ਹੋ ਕੇ ਦਿਖਾ ਦਿੱਤਾ ਕਿ ਪਬਲਿਕ ਵਿਕਾਸ ਚਾਹੁੰਦੀ ਹੈ।
ਕਿਹੜੀ ਕਿਹੜੀ ਤੋਪ ਸਿੱਟੀ ਹੈ ਵੱਡੀ?
ਪਬਲਿਕ ਨੇ ਸਾਰੀਆਂ ਤੋਪਾਂ ਸਿੱਟ ਦਿੱਤੀਆਂ। ਜਿਹੜੇ ਝੂਠ ਦੇ ਜਿਹੜੇ ਵਾਅਦੇ ਕਰਦੇ ਸੀਗੇ, ਜਿਹੜੇ ਉਹਨਾਂ ਦੇ ਆਪਣੇ ਆਪ ਨੂੰ ਸਿਰੇ ਤੇ ਬੈਠੇ ਅਰਵਿੰਦ ਕੇਜਰੀਵਾਲ ਜੀ, ਜਿਹੜੇ ਕਿ ਸਮਝਦੇ ਸੀਗੇ ਕਿ ਮੇਰੀ ਕੁਰਸੀ ਦੇ ਉੱਤੇ ਰਜਿਸਟਰੀ ਹੋ ਗਈ ਹੈ, ਤੇ ਉਹ ਰਜਿਸਟਰੀ ਅੱਜ ਉਹਨਾਂ ਨੇ ਤਹਿਸ ਨਹਿਸ ਕਰ ਦਿੱਤੀ ਹੈ। ਪਬਲਿਕ ਨੇ ਤਹਿਸ ਨਹਿਸ ਕੀਤੀ। ਐਕਚੁਅਲੀ ਪਬਲਿਕ ਨੇ ਆਪਣਾ ਫਤਵਾ ਦਿੱਤਾ, ਪਬਲਿਕ ਨੇ ਵਿਕਾਸ ਤੇ ਮੋਹਰ ਲਾਈ ਹੈ। ਉਹਨਾਂ ਨੂੰ ਪਤਾ ਹੈ ਕਿ ਜੇ ਦਿੱਲੀ ਦਾ ਵਿਕਾਸ ਕਰਨਾ, ਸਤਾਈ ਸਾਲ ਬਾਅਦ ਫਿਰ ਦੁਬਾਰਾ ਪਬਲਿਕ ਨੇ ਬੀਜੇਪੀ ਨੂੰ ਵੋਟ ਦੇ ਕੇ, ਆਪਣਾ ਸਮਰਥਨ ਦੇ ਕੇ ਉਹਨਾਂ ਨੇ ਕੁਰਸੀ ਤੇ ਬਿਠਾਇਆ ਔਰ ਤੁਸੀਂ ਦੇਖਿਓ, ਆਉਣ ਵਾਲੇ ਦਿਨਾਂ ਦੇ ਵਿੱਚ ਹੀ ਤੁਹਾਨੂੰ ਦਿੱਲੀ ਦੇ ਵਿੱਚ ਵਿਕਾਸ ਦੇਖਣਾ ਸ਼ੁਰੂ ਹੋ ਜਾਏਗਾ।
ਜੋ ਦਿੱਲੀ ਦੇ ਵਿੱਚ ਹੋਇਆ, ਉਹ ਪੰਜਾਬ ਦੇ ਵਿੱਚ ਅਸਰ ਹੋਊਗਾ ਉਸ ਦਾ?
ਅਸੀਂ ਤਾਂ ਇੱਕ ਸਲੋਗਨ ਪੂਰਾ ਬਣਾ ਲਿਆ ਜੀ, बीस सौ पच्चीस में दिल्ली हुई हमारी, बीस सौ सत्ताईस में पंजाब की बारी।
ਕੀ ਬਣਾਇਆ?
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਐਸੀ ਮਨੀਸ਼ ਧੀਰ ਜੀ ਸਾਡੇ ਨਾਲ, ਸੋਨੂ ਦੇਵਾ। ਸਰ, ਇੱਕ ਬੜੀ ਖੁਸ਼ੀ ਵਾਲਾ ਮਾਹੌਲ ਬਣਿਆ ਨਕੋਦਰ ਸ਼ਹਿਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਅੱਜ ਦਿੱਲੀ ਕੀ ਪੂਰੇ ਹਿੰਦੁਸਤਾਨ ਨੇ ਇੱਕ ਇਮਾਨਦਾਰ ਠੱਗ ਨੂੰ ਹਰਾਇਆ। ਇਮਾਨਦਾਰ ਠੱਗ ਜਿਹੜੇ ਨੇ ਮੁਖੌਟਾ ਬਣਾਇਆ ਸੀ ਇਮਾਨਦਾਰੀ ਦਾ, ਸਭ ਤੋਂ ਗੰਦਾ ਕੰਮ ਉਸਨੇ ਕੀਤਾ ਸ਼ਰਾਬ ਦਾ ਘੋਟਾਲਾ। ਇਮਾਨਦਾਰੀ ਨੂੰ ਕਹਿੰਦੇ ਕਾਇਮ ਕਰਨਾ ਬਹੁਤ ਮੁਸ਼ਕਲ ਆ, ਪਰ ਬੇਈਮਾਨੀ ਨੂੰ ਹਾਸਲ ਕਰਨਾ ਬਹੁਤ ਸੌਖਾ।
ਹਾਂ ਹਾਂ ਹਾਂ
ਉਹ ਅੱਜ ਇਮਾਨਦਾਰੀ ਦਾ ਮੁਖੌਟਾ ਢਹਿ ਕੇ ਉਸ ਦਾ ਬੇਈਮਾਨੀ ਵਾਲਾ ਚਿਹਰਾ ਮੂਹਰੇ ਆ ਗਿਆ। ਆਪ ਵੀ ਹਾਰ ਗਿਆ, ਵੱਡੇ ਵੱਡੀਆਂ ਤੋਪਾਂ ਹਾਰ ਗਈਆਂ, ਲੋਕਾਂ ਨੇ ਇਹਨਾਂ ਨੂੰ ਸਿਰੇ ਤੋਂ ਨਕਾਰ ਦਿੱਤਾ।
ਇੱਕ ਬੀਜੇਪੀ ਦੇ ਲੀਡਰ ਨੇ ਬਿਆਨ ਦਿੱਤਾ ਹੁਣੇ ਹੁਣੇ, ਅਸੀਂ ਵੀ ਸੋਸ਼ਲ ਮੀਡੀਆ ਤੇ ਦੇਖਿਆ ਕਿ ਉਹਨਾਂ ਨੂੰ ਫਿਰ ਦੁਬਾਰਾ ਉੱਥੇ ਭੇਜਿਆ ਜਾਵੇਗਾ ਜੇਲ੍ਹ।
ਦੇਖੋ, ਜਿਸ ਤਰ੍ਹਾਂ ਇਹਨਾਂ ਨੇ ਕੱਲ੍ਹ ਕੇ ਪਰਸੋਂ ਇੱਕ ਕਹਿੰਦੇ ਸੀ ਬੀਜੇਪੀ ਵਾਲੇ ਪੰਦਰਾਂ ਪੰਦਰਾਂ ਕਰੋੜ ਰੁਪਈਆ ਸਾਨੂੰ ਆਫਰ ਦੇ ਰਹੇ ਆ, ਉਸ ਚੱਕਰ 'ਚ ਵੀ ਹਾਲੇ ਇਹਨਾਂ ਨੇ ਦਿੱਲੀ ਦੇ ਵਿੱਚ ਜੇਲ੍ਹ 'ਚ ਹੀ ਜਾਣਾ ਆ। ਲੋਕਾਂ ਨੂੰ ਝੂਠੇ ਬਲੇਮ ਲਾਣੇ ਬਹੁਤ ਮੁਸ਼ਕਲ ਆ, ਬਹੁਤ ਔਖਾ ਕੰਮ ਆ, ਪ੍ਰੂਫ ਪੇਸ਼ ਕਰਨਾ ਬਹੁਤ ਔਖਾ ਆ। ਇਸ ਚੱਕਰ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੀ ਹੋਣਗੇ।
ਦਿੱਲੀ ਦੇ ਵਿੱਚ ਬੀਜੇਪੀ ਜਿੱਤ ਗਈ, ਸਰਕਾਰ ਬਣ ਗਈ, ਪੰਜਾਬ ਦੇ ਵਿੱਚ ਅਸਰ ਦੇਖਣ ਨੂੰ ਮਿਲੂਗਾ ਇਹਦਾ?
ਸਰ ਦੇਖੋ, ਪਹਿਲਾਂ ਤਾਂ ਆਪਾਂ ਗੱਲ ਕਰੀਏ ਬੀਜੇਪੀ ਦੀਆਂ ਸਰਕਾਰਾਂ ਦੀ, ਕਿੰਨੀ ਤਰੱਕੀ ਦੇ ਨਾਲ ਹਰ ਸਟੇਟ ਦੇ ਵਿੱਚ ਜਿੱਥੇ ਬੀਜੇਪੀ ਦੀ ਸਰਕਾਰ ਆ ਉੱਥੇ ਡਿਵੈਲਪਮੈਂਟ ਹੋ ਰਹੀ ਆ। ਪੰਜਾਬ ਆਪਣਾ ਪੰਦਰਾਂ ਸਾਲ ਤੋਂ ਪਿਛੜ ਰਿਹਾ, ਘੱਟ ਤੋਂ ਘੱਟ ਪੰਦਰਾਂ ਸਾਲ ਤੋਂ ਪੰਜਾਬ ਪਿਛੜ ਰਿਹਾ ਆ। ਕੋਈ ਨਵਾਂ ਇੰਡਸਟਰੀ ਨਹੀਂ, ਕੋਈ ਨਵਾਂ ਬਿਜ਼ਨਸ ਨਹੀਂ, ਬਿਜ਼ਨਸ ਘਟ ਰਿਹਾ, ਗਰੋਥ ਘਟ ਰਹੀ ਆ। ਇਸ ਲਈ ਬੀਜੇਪੀ ਦਾ ਪੰਜਾਬ ਦੇ ਵਿੱਚ ਆਉਣਾ ਬਹੁਤ ਜ਼ਰੂਰੀ ਆ।
ਕੀ ਕਹਿਣਾ ਚਾਹੋਗੇ ਜੀ ਅੱਜ?
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ।
ਇਤਿਹਾਸਿਕ ਪਲ, ਸਤਾਈ ਸਾਲ ਤੋਂ ਬਾਅਦ ਬੀਜੇਪੀ ਦੀ ਦੇਸ਼ ਦੀ ਰਾਜਧਾਨੀ ਦਿੱਲੀ ਵਿੱਚ ਇੱਕ ਵਾਪਸੀ, ਕਾਰਜਕਰਤਾ 'ਚ ਖੁਸ਼ੀ ਦੀ ਲਹਿਰ ਆ। ਔਰ ਜੋ ਕੇਜਰੀਵਾਲ ਕਰਪਸ਼ਨ ਜੋ ਇਹਨੇ ਦਿੱਲੀ 'ਚ ਕੀਤਾ ਆ, ਉਹਦੇ ਮੂੰਹ ਤੇ ਇੱਕ ਜ਼ੋਰਦਾਰ ਚਪੇੜ ਅੱਜ ਪਈ ਆ। ਉਹ ਖੁਦ ਵੀ ਹਾਰਿਆ, ਉਹਦੀ ਸਾਰੀ ਪਾਰਟੀ ਵੀ ਹਾਰੀ ਆ। ਸੋ ਮੈਂ ਜਿੱਥੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਵਧਾਈ ਦਿੰਦਾ, ਉੱਥੇ ਦਿੱਲੀ ਵਾਸੀਆਂ ਔਰ ਸਾਰੇ ਦੇਸ਼ ਵਾਸੀਆਂ ਨੂੰ ਇਸ ਸੁਨਹਿਰੇ ਪਲ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਅੱਜ ਮੈਂ ਨਕੋਦਰ ਹਲਕੇ ਤੋਂ ਔਰ ਪੂਰੇ ਪੰਜਾਬ ਤੱਕ, ਪੂਰੇ ਜੰਮੂ ਕਸ਼ਮੀਰ ਤੋਂ ਔਰ ਪੂਰੇ ਉੱਤਰਾਂਚਲ ਤੋਂ, ਪੂਰੇ ਦੇਸ਼ ਤੋਂ, ਹਰਿਆਣੇ ਤੋਂ ਔਰ ਜਿਨ੍ਹਾਂ ਵੀ ਮੇਰੇ ਕਾਰਜਕਰਤਾ ਨੇ ਜਾ ਕੇ ਦਿੱਲੀ ਦੇ ਵਿੱਚ ਸਾਡੇ ਵਿਧਾਇਕਾਂ ਦੇ ਉਹਨਾਂ ਨੇ ਜੋ ਨਰਿੰਦਰ ਭਾਈ ਮੋਦੀ ਦਾ ਹੀਗਾ ਏਜੰਡਾ ਘਰ ਘਰ ਪਹੁੰਚਾਇਆ ਗਰੀਬ ਪਰਿਵਾਰਾਂ ਦਾ ਔਰ ਉਹਨਾਂ ਨੂੰ ਜਾਗਰੂਕ ਕੀਤਾ। ਉਹ ਦੱਸਿਆ, ਸਾਡੇ ਪੰਜਾਬ ਵਾਸੀਆਂ ਨੇ ਵੀ ਦੱਸਿਆ ਜਾ ਕੇ ਉਹਨਾਂ ਨੂੰ ਇਕੱਲੇ ਇਕੱਲੇ ਘਰ ਤੱਕ ਕਿ ਪੰਜਾਬ ਦੇ ਵਿੱਚ ਕੋਈ ਕੁਝ ਬਦਲਾਅ ਨਹੀਂ ਆਇਆ। ਜੋ ਉੱਥੇ ਬਦਲਾਅ ਆਇਆ, ਨਸ਼ਾ ਵੱਧ ਗਿਆ। ਇੱਥੇ ਭਗਵੰਤ ਮਾਨ ਜੀ ਵੈਸੇ ਕਹੀ ਜਾਂਦੇ ਸੀ ਕਿ ਅਸੀਂ ਪੰਜਾਬ 'ਚ ਇਸ ਤਰ੍ਹਾਂ ਕਰਤਾ, ਅਸੀਂ ਪੰਜਾਬ ਨੂੰ ਖੁਸ਼ਹਾਲ ਬਣਾਤਾ। ਪੰਜਾਬ ਦੇ ਰੇਤ ਮਾਫੀਆ, ਪੰਜਾਬ ਦੇ ਗੁੰਡਾਗਰਦੀ, ਉਹ ਇਕੱਲੇ ਇਕੱਲੇ ਘਰ ਨੂੰ ਦੱਸਿਆ ਕਿ ਉਹਨਾਂ ਨੇ ਇੱਕ ਇੱਕ ਵੋਟ ਜਿਹੜੀ ਹੈ ਨਰਿੰਦਰ ਭਾਈ ਮੋਦੀ ਨੂੰ ਪਾਈ, ਕਿਉਂਕਿ ਉੱਥੇ ਦੇ ਦਿੱਲੀ ਦੀ ਜਨਤਾ ਵੀ ਦੁਖੀ ਹੈ, ਕਿਉਂਕਿ ਦਸ ਸਾਲ ਸ਼ੀਸ਼ ਮਹਿਲ ਹੀ ਬਣੇ ਨੇ, ਦਸ ਸਾਲਾਂ ਦੇ ਵਿੱਚ ਹਵਾ ਦੇ ਵਿੱਚ ਤੀਰ ਚੱਲੇ ਨੇ, ਉਹ ਤੀਰ ਅੱਜ ਲੋਕਾਂ ਨੇ, ਜਨਤਾ ਨੇ ਮੋੜ ਕੇ ਇਹਨਾਂ ਨੂੰ ਦੇ ਦਿੱਤੇ ਨੇ। ਤੁਸੀਂ ਤੀਰ ਆਪਣੇ ਹੱਥ ਰੱਖੋ ਔਰ ਝਾੜੂ ਤੀਲਾ ਤੀਲਾ ਕਰਕੇ ਦੱਸਤਾ ਕਿ ਭਾਰਤੀ ਜਨਤਾ ਪਾਰਟੀ ਜਿੱਤ ਜਿਹੜੀ ਰਾਜ ਹੈ ਦਿੱਲੀ ਦੇ ਵਿੱਚ, ਉਹ ਅੱਜ ਭਾਰਤੀ ਜਨਤਾ ਪਾਰਟੀ ਨਰਿੰਦਰ ਭਾਈ ਮੋਦੀ ਔਰ ਜੋਗੀ ਜੀ ਦੇ ਹੱਥ ਫੜਾਈ ਡੋਰ ਔਰ ਜਲਦੀ ਸੀਐਮ ਬਣੇਗਾ। ਉੱਥੇ ਵੀ ਜਿੰਨਾ ਕ੍ਰਾਈਮ ਆ, ਜੋ ਵੀ ਉਹ ਖਤਮ ਹੋਵੇਗਾ। ਦੋ ਦਿਨ ਦੂਰ ਨਹੀਂ ਦੋ ਹਜ਼ਾਰ ਸਤਾਈ ਦਾ ਕਿ ਭਾਰਤੀ ਜਨਤਾ ਪਾਰਟੀ ਸਰਕਾਰ ਬਣੇਗੀ। ਪੰਜਾਬ ਦੇ ਵਿੱਚੋਂ ਨਸ਼ਾ ਮਾਫੀਆ, ਗੁੰਡਾ ਮਾਫੀਆ, ਚੋਰ ਮਾਫੀਆ, ਇਹ ਸਾਰੇ ਭੱਜਣਗੇ। ਅੱਜ ਤੋਂ ਸ਼ੁਰੂਆਤ ਕਰ ਲਓ। ਜੈ ਹਿੰਦ, ਜੈ ਭੀਮ। ਨਰਿੰਦਰ ਭਾਈ ਮੋਦੀ ਜਿੰਦਾਬਾਦ।